ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਦੇ ਹੋਏ ਆਪਾਂ ਪਹੁੰਚ ਗਏ ਜੀ ਸ਼੍ਰੀ ਕਰਮਸਰ ਸਾਹਿਬ, ਗੁਰਦੁਆਰਾ ਸ਼੍ਰੀ ਰਾੜਾ ਸਾਹਿਬ। ਤੇ ਸਭ ਤੋਂ ਪਹਿਲਾਂ ਤਾਂ ਆਪਣੀ ਇਸ ਵੀਡੀਓ ਨੂੰ ਦੇਖ ਰਹੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ ਤੇ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ। ਤੇ ਇਹ ਜਿਹੜਾ ਸਥਾਨ ਹੈ, ਇਹ ਸੰਤ ਬਾਬਾ ਈਸ਼ਰ ਸਿੰਘ ਜੀ ਨਾਲ ਸੰਬੰਧਿਤ ਹੈ। ਉਹਨਾਂ ਨੇ ਇਸ ਜਗ੍ਹਾ ਤੇ ਭਗਤੀ ਕੀਤੀ ਸੀ, ਤਪੱਸਿਆ ਕੀਤੀ ਸੀ। ਬਾਕੀ ਜੋ ਵੀ ਇਤਿਹਾਸ ਹੋਊਗਾ, ਆਪਾਂ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਤੇ ਦਰਸ਼ਨ ਕਰਵਾਉਂਦੇ ਹੋਏ ਆਪਾਂ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾ ਲਵਾਂਗੇ। ਠੀਕ ਹੈ ਜੀ। ਬਹੁਤ ਸੋਹਣਾ ਬਣਾਇਆ ਦਰਬਾਰ ਸਾਹਿਬ ਆ ਤੇ ਆਪਾਂ ਚੱਲਦੇ ਹਾਂ ਅੰਦਰ, ਨਾਲੇ ਅਸੀਂ ਦਰਸ਼ਨ ਕਰਦੇ ਹਾਂ, ਨਾਲੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ। ਵੈਸੇ ਲੇਟ ਬਹੁਤ ਜ਼ਿਆਦਾ ਹੋ ਗਏ, ਤਕਰੀਬਨ ਸੱਤ ਸਾਢੇ ਸੱਤ ਦਾ ਟਾਈਮ ਹੋ ਗਿਆ ਤੇ ਚਲੋ ਕੋਈ ਨਹੀਂ, ਖੈਰ। ਤੇ ਚੱਲਦੇ ਆਪਾਂ ਅੰਦਰ ਤੇ ਜਾ ਕੇ ਦਰਸ਼ਨ ਦੀਦਾਰੇ ਕਰਦੇ ਹਾਂ।
Gurdwara Karamsar Rara Sahib trust ਤੇ ਸਾਹਮਣੇ ਬੋਰਡ ਲੱਗਿਆ ਹੋਇਆ ਜੀ ਸਾਹਮਣੇ, ਤੇ ਇੱਕ ਕਲੌਕ ਟਾਵਰ, ਠੀਕ ਹੈ ਜੀ। ਤੇ ਇਹ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ, ਪਿੰਡ ਰਾੜਾ। ਤੇ ਇਹ ਰਾੜਾ ਸਾਹਿਬ ਕਿਵੇਂ ਬਣਿਆ ਸੀ, ਆਪਾਂ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤੇ ਇਧਰਲੇ ਪਾਸੇ ਇਹ ਸਾਰੀ ਪਾਰਕਿੰਗ ਹੈ ਤੇ ਇਹ ਜਿਹੜੀ ਸੜਕ ਆਉਂਦੀ ਹੈ, ਇਹ ਸੜਕ ਪੈਲ ਤੋਂ ਅਹਿਮਦਗੜ੍ਹ ਮੰਡੀ ਨਿਕਲ ਜਾਂਦੀ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਹੀ ਇਹ ਸਰਹੰਦ ਨਹਿਰ, ਤੇ ਇਹ ਸੜਕ ਦੇ ਉੱਪਰ ਹੀ ਬਿਲਕੁਲ ਦਰਬਾਰ ਸਾਹਿਬ ਬਣਿਆ ਹੋਇਆ ਜੀ, ਗੁਰਦੁਆਰਾ ਕਰਮਸਰ ਰਾੜਾ ਸਾਹਿਬ। ਤੇ ਆਪਾਂ ਇਹਦੇ ਅੰਦਰ ਚੱਲਦੇ ਹਾਂ, ਦਰਸ਼ਨ ਦੀਦਾਰੇ ਕਰਦੇ ਹਾਂ, ਠੀਕ ਹੈ ਜੀ। ਤੇ ਜਿਹੜਾ ਇਹ ਸਥਾਨ ਹੈ, ਇਹ ਸੰਤ ਬਾਬਾ ਈਸ਼ਰ ਸਿੰਘ ਜੀ ਨਾਲ ਸੰਬੰਧਿਤ ਆ। ਉਹਨਾਂ ਨੇ ਇਸ ਸਥਾਨ ਤੇ ਤਪੱਸਿਆ
ਚੁੰਨੀ ਚਾਨੀ ਖੋਲਣੀ ਆ, ਚੁੰਨੀ ਲੈਣੀ ਆ ਸਿਰ ਤੇ।
ਹਾਂਜੀ, ਇਹਦੇ ਸਾਹਮਣੇ ਜੋੜਾ ਘਰ, ਇੱਥੇ ਆਪਾਂ ਆਪਣੇ ਜੋੜੇ ਉਤਾਰ ਕੇ ਇੱਥੇ ਆਪਾਂ ਜਮ੍ਹਾਂ ਕਰਵਾ ਦਿੰਦੇ ਹਾਂ ਤੇ ਚੱਲਦੇ ਹਾਂ ਫਿਰ ਆਪਾਂ ਅੰਦਰ। ਚਲੀਏ ਜੀ।
ਇਹ ਜਿਹੜਾ ਪਿੰਡ ਹੈ ਜੀ, ਇਹ ਪਿੰਡ ਇੱਕ ਲੁਧਿਆਣਾ ਜ਼ਿਲ੍ਹੇ ਵਿੱਚ ਇੱਕ ਆਮ ਪਿੰਡ ਹੋਇਆ ਕਰਦਾ ਸੀਗਾ। ਤੇ ਜਦੋਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਇਸ ਪਿੰਡ ਦੇ ਵਿੱਚ ਆਏ ਸੀ, ਤਾਂ ਉਹਨਾਂ ਦੇ ਆਉਣ ਤੋਂ ਬਾਅਦ ਇਸ ਪਿੰਡ ਦਾ ਨਾਮ ਬਦਲ ਕੇ ਰਾੜਾ ਸਾਹਿਬ ਕਰ ਦਿੱਤਾ ਗਿਆ ਸੀ।
ਤੇ ਜਿਹੜਾ ਛੇਵੇਂ ਪਾਤਸ਼ਾਹ ਦੀ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹ ਵੀ ਇੱਥੇ ਨਾਲ ਹੀ ਹੈ, ਮਤਲਬ ਬਾਹਰ ਨਿਕਲ ਕੇ ਇਸ ਗੁਰਦੁਆਰਾ ਸਾਹਿਬ ਤੋਂ ਉਹ ਨਾਲ ਹੀ ਆ ਜਾਂਦਾ। ਤੇ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਆਪਾਂ ਤੁਹਾਨੂੰ ਦਿਨ ਵਿੱਚ ਕਰਵਾਵਾਂਗੇ, ਕਿਸੇ ਦਿਨ ਫੇਰ ਆਵਾਂਗੇ, ਠੀਕ ਹੈ ਜੀ। ਤੇ ਅੱਜ ਫਿਲਹਾਲ ਆਪਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਾਂਗੇ। ਅੱਜ ਆਪਾਂ ਸਿਰਫ ਇਸੇ ਗੁਰਦੁਆਰਾ ਸਾਹਿਬ ਦੀ ਗੱਲਬਾਤ ਕਰਾਂਗੇ, ਠੀਕ ਹੈ ਜੀ। ਇਹ ਗੁਰਦੁਆਰਾ ਕਰਮਸਰ ਸਾਹਿਬ ਦੀ ਸਾਹਮਣੇ ਜਿਹੜੀ ਮੇਨ ਇਮਾਰਤ ਆ ਉਹ ਆ। ਹੁਣ ਆਪਾਂ ਇਸ ਦੇ ਅੰਦਰ ਚੱਲਦੇ ਹਾਂ ਤੇ ਜਾ ਕੇ ਦਰਸ਼ਨ ਦੀਦਾਰੇ ਕਰਦੇ ਹਾਂ, ਠੀਕ ਹੈ ਜੀ। ਇਹ ਸਾਰੀ ਮੇਨ ਇਮਾਰਤ ਆ ਗੁਰਦੁਆਰਾ ਸਾਹਿਬ ਦੀ। ਤੇ ਆਪਾਂ ਨਾਲ ਦੀ ਨਾਲ ਫਿਰ ਇਹ ਵੀ ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜਾ ਇਹ ਪਵਿੱਤਰ ਸਥਾਨ ਹੈ, ਇਹ ਦੋ ਮਹਾਨ ਸ਼ਖਸੀਅਤਾਂ ਸ਼੍ਰੀਮਾਨ ਸੰਤ ਈਸ਼ਰ ਸਿੰਘ ਜੀ ਤੇ ਤੇ ਸੰਤ ਕਿਸ਼ਨ ਸਿੰਘ ਜੀ ਦਾ ਤਪ ਸਥਾਨ ਸੀ, ਠੀਕ ਹੈ ਜੀ। ਤੇ ਆਪਾਂ ਹੁਣ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ ਤੇ ਚੱਲ ਕੇ ਦਰਸ਼ਨ ਦੀਦਾਰੇ ਕਰਦੇ ਹਾਂ, ਠੀਕ ਹੈ ਜੀ। ਆਓ ਜੀ, ਵਾਹਿਗੁਰੂ ਜੀ। ਇਹ ਸਾਹਮਣੇ ਦਰਬਾਰ ਸਾਹਿਬ, ਆਓ ਜੀ ਅੰਦਰ ਚੱਲੀਏ।
ਦਰਸ਼ਨ ਦੀਦਾਰੇ ਆਪਾਂ ਅੰਦਰ ਕਰਕੇ ਆ ਗਏ ਜੀ, ਤੇ ਇੱਧਰਲੇ ਪਾਸੇ ਭੋਰਾ ਸਾਹਿਬ ਬਣੇ ਹੋਏ ਨੇ, ਤੇ ਆਪਾਂ ਹੁਣ ਚੱਲ ਕੇ ਭੋਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰ ਲੈਂਦੇ ਹਾਂ। ਤੇ ਇਹ ਦੱਸਿਆ ਜਾਂਦਾ ਕਿ ਇਹ ਜਿਹੜਾ ਅਸਥਾਨ ਹੈ ਇਹ ਉੱਨੀ ਸੌ ਛੱਤੀ ਦੇ ਵਿੱਚ ਆਬਾਦ ਹੋਇਆ ਸੀ ਤੇ ਇਸ ਸਥਾਨ ਦਾ ਨਾਂ ਸੰਤ ਬਾਬਾ ਕਰਮ ਸਿੰਘ ਜੀ ਦੇ ਨਾਮ 'ਤੇ ਕਰਮਸਰ ਰੱਖਿਆ ਗਿਆ ਸੀ। ਇਹ ਸਾਹਮਣੇ ਲੱਗੀ ਹੋਈ ਤਸਵੀਰ ਸੰਤ ਬਾਬਾ ਈਸ਼ਰ ਸਿੰਘ ਜੀ ਦੀ, ਠੀਕ ਹੈ ਜੀ। ਇਹ ਹੈ ਸੰਤ ਬਾਬਾ ਈਸ਼ਰ ਸਿੰਘ ਜੀ। ਤੇ ਇਹ ਹੈ ਇੱਧਰ ਸਾਹਮਣੇ ਭੋਰਾ ਸਾਹਿਬ, ਪਰ ਭੋਰਾ ਸਾਹਿਬ ਇਸ ਸਮੇਂ ਬੰਦ ਹੋ ਚੁੱਕੇ ਕਿਉਂਕਿ ਟਾਈਮਿੰਗ ਇਹ ਸਾਹਮਣੇ ਲਿਖੀ ਹੋਈ ਹੈ, ਆਪਾਂ ਬਹੁਤ ਜ਼ਿਆਦਾ ਲੇਟ ਹੋ ਗਏ, ਠੀਕ ਹੈ ਜੀ। ਅਤੇ ਇਹ ਤਾਂ ਕਿਸੇ ਸਮੇਂ ਦਿਨ 'ਚ ਆਉਣਾ ਪਊਗਾ ਜੇ ਆਪਾਂ ਭੋਰਾ ਸਾਹਿਬ ਦੇ ਦਰਸ਼ਨ ਕਰਨੇ ਆ। ਪਰ ਇਸ ਦੇ ਬਾਹਰ ਹੀ ਇੱਥੇ ਸਾਹਮਣੇ ਦੋਨਾਂ ਪਾਸੇ ਮੋਮਬੱਤੀਆਂ ਲੱਗੀਆਂ ਹੋਈਆਂ ਸੀਗੀਆਂ ਅਤੇ ਕੁਛ ਮੋਮਬੱਤੀਆਂ ਆਪਾਂ ਹੋਰ ਚਲਾ ਦਿੱਤੀਆਂ ਜੀ, ਠੀਕ ਹੈ ਜੀ। ਅਤੇ ਬਾਕੀ ਗੁਰਦੁਆਰਾ ਸਾਹਿਬ ਦਾ ਇੱਧਰਲਾ ਆਲਾ ਦੁਆਲਾ। ਹਨੇਰਾ ਕਾਫੀ ਜ਼ਿਆਦਾ ਹੋ ਗਿਆ ਅਤੇ ਵੀਡੀਓ 'ਚ ਸ਼ਾਇਦ ਉਨੀ ਕਲੈਰਿਟੀ ਨਹੀਂ ਆਊਗੀ, ਪਰ ਗੁਰਦੁਆਰਾ ਸਾਹਿਬ ਦਾ ਮਤਲਬ ਕਿ ਬਹੁਤ ਜ਼ਿਆਦਾ ਏਰੀਆ ਅਤੇ ਸਾਰਾ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਬਣਿਆ ਹੋਇਆ। ਅਤੇ ਇੱਧਰਲੇ ਪਾਸੇ ਕੁਛ ਭੈਣਾਂ ਬੈਠੀਆਂ ਮੋਮਬੱਤੀਆਂ ਚਲਾ ਰਹੀਆਂ ਨੇ। ਅਤੇ ਹੁਣ ਆਪਾਂ ਥੋੜ੍ਹੀ ਜਿਹੀ ਰੋਸ਼ਨੀ ਸੰਤ ਬਾਬਾ ਈਸ਼ਰ ਸਿੰਘ ਦੇ ਜੀਵਨ ਬਾਰੇ ਵੀ ਪਾ ਲੈਂਦੇ ਹਾਂ। ਉਹਨਾਂ ਦਾ ਜਨਮ ਛੱਬੀ ਅਗਸਤ ਉੱਨੀ ਸੌ ਪੰਜ ਈਸਵੀ ਦੇ ਵਿੱਚ ਹੋਇਆ ਸੀਗਾ ਅਤੇ ਜ ਉਹਨਾਂ ਦਾ ਜਨਮ ਆਪਣੇ ਰੂਪਨਗਰ ਜ਼ਿਲ੍ਹੇ ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਆ ਆਲੋਵਾਲ, ਅਤੇ ਆਲੋਵਾਲ ਪਿੰਡ ਦੇ ਵਿੱਚ ਇੱਕ ਬਾਬਾ ਰਾਮ ਸਿੰਘ ਜੀ ਸੀ, ਉਹਨਾਂ ਦੇ ਘਰ ਹੋਇਆ ਸੀਗਾ ਮਾਤਾ ਰਤਨ ਕੌਰ ਜੀ ਦੇ ਕੁੱਖੋਂ, ਠੀਕ ਹੈ ਜੀ। ਅਤੇ ਉਹਨਾਂ ਨੂੰ ਛੋਟੀ ਉਮਰ ਤੋਂ ਹੀ ਧਾਰਮਿਕ ਗ੍ਰੰਥ ਪੜ੍ਹਨਾ, ਕੀਰਤਨ ਕਰਨਾ, ਇਹ ਸਾਰੇ ਚੀਜ਼ਾਂ ਉਹਨਾਂ ਨੂੰ ਸ਼ੁਰੂ ਤੋਂ ਹੀ ਪਸੰਦ ਸੀਗੀਆਂ। ਮਤਲਬ ਕਿ ਉਹ ਧਰ ਕੀਰਤਨ ਵਗੈਰਾ ਛੋਟੀ ਉਮਰ ਤੋਂ ਹੀ ਕਰਦੇ ਰਹਿੰਦੇ ਸੀਗੇ ਅਤੇ ਉਹ ਧਾਰਮਿਕ ਸਮਾਗਮ ਵਿੱਚ ਸ਼ਾਮਿਲ ਵੀ ਹੁੰਦੇ ਰਹਿੰਦੇ ਸੀਗੇ, ਠੀਕ ਹੈ ਜੀ। ਇਹ ਗੁਰਦੁਆਰਾ ਸਾਹਿਬ ਦੀ ਹੈ ਸਾਰੀ ਇੱਧਰਲੇ ਪਾਸੇ ਵੀ ਆਲਾ ਦੁਆਲਾ। ਇੱਕ ਆਪਣੇ ਛੋਟੇ ਮੀਆਂ ਫਿਰਦੇ ਨੇ ਆ, ਹੈਲੋ ਯਾਰ ਪੁੱਤ। ਅਤੇ ਇੱਧਰਲੇ ਪਾਸੇ ਸਾਹਮਣੇ ਲੰਗਰ ਹਾਲ ਹੈ ਜੀ, ਆਪਾਂ ਹੁਣ ਲੰਗਰ ਹਾਲ ਵੱਲ ਨੂੰ ਚੱਲਦੇ ਹਾਂ। ਅਤੇ ਇਹ ਦਰਬਾਰ ਸਾਹਿਬ ਆ ਮੇਨ, ਜਿੱਧਰ ਹੁਣ ਆਪਾਂ ਦਰਸ਼ਨ ਦੀਦਾਰੇ ਕਰਕੇ ਆਏ ਹਾਂ। ਇਹ ਆ ਸਾਰਾ ਦਰਬਾਰ ਹਾਲ, ਠੀਕ ਹੈ ਜੀ। ਅੰਦਰ ਵੀਡੀਓ ਬਣਾਉਣ ਦੀ ਜੋ ਥੋੜ੍ਹੀ ਜਿਹੀ ਮਨਾਹੀ ਸੀਗੀ ਆਪਾਂ ਅੰਦਰ, ਇਸ ਕਰਕੇ ਆਪਾਂ ਵੀ ਜ਼ਿਆਦਾ ਦਖਲਅੰਦਾਜ਼ੀ ਨਹੀਂ ਕੀਤੀ ਬਾਬਾ ਨਾਲ। ਬਾਬਾ ਜੀ ਕਹਿੰਦੇ ਵੀ ਤੁਸੀਂ ਬਾਹਰੋਂ ਬਾਹਰ ਬਣਾ ਲਓ, ਇਸ ਲਈ ਆਪਾਂ ਅੰਦਰ ਵੀਡੀਓ ਨਹੀਂ ਬਣਾਈ, ਠੀਕ ਹੈ ਜੀ, ਕਿਉਂਕਿ ਅੰਦਰ ਕੀਰਤਨ ਵੀ ਚੱਲ ਰਿਹਾ ਸੀਗਾ, ਸ਼ਾਮ ਦਾ ਸਮਾਂ। ਅਤੇ ਆਪਾਂ ਹੁਣ ਇੱਧਰ ਨੂੰ ਜਾ ਰਹੇ ਹਾਂ, ਸਾਹਮਣੇ ਇੱਧਰ ਲੰਗਰ ਹਾਲ ਹੈ ਜੀ। ਆਪਾਂ ਲੰਗਰ ਹਾਲ ਛਕਾਂਗੇ, ਲੰਗਰ ਛਕ ਕੇ ਫਿਰ ਆਪਾਂ ਇੱਥੋਂ ਘਰ ਵੱਲ ਚਾਲੇ ਪਾਵਾਂਗੇ ਜੀ। ਇਹ ਰਹੇ ਸਾਹਮਣੇ ਲੰਗਰ ਹਾਲ।
ਠੀਕ ਹੈ ਜੀ। ਇੱਧਰ ਕੀ, ਇੱਧਰੋਂ ਬਰਤਨ ਮਿਲਦੇ ਆ? ਹਾਂ, ਬਰਤਨ ਮਿਲਦੇ ਆ ਨਾ।
ਹੂੰ, ਬਰਤਨ ਪਏ ਨੇ।
ਹਾਂ, ਬਰਤਨ ਇੱਥੋਂ ਬਾਹਰੋਂ ਹੀ ਮਿਲਦੇ ਆ ਬਾਈ।
ਹੂੰ, ਲਾਈਨ 'ਚ ਲੱਗੋ, ਆਜੋ।
ਹੂੰ, ਇੱਥੋਂ ਆਪਾਂ ਬਰਤਨ ਲੈ ਲੈਣੇ, ਫਿਰ ਆਪਾਂ ਚੱਲਦੇ ਹਾਂ ਬਾਹਰ ਵੱਲ। ਇਹ ਹੈ ਜੀ ਇੱਥੋਂ ਦਾ ਲੰਗਰ ਹਾਲ ਜੀ। ਠੀਕ ਹੈ ਜੀ। ਸੰਗਤਾਂ ਦੂਰੋਂ ਦੂਰੋਂ ਆਉਂਦੇ ਨੇ ਇੱਥੇ ਤੇ ਲੰਗਰ ਛਕ ਕੇ ਜਾਂਦੇ ਨੇ। ਲਓ ਜੀ, ਆਪਾਂ ਲੰਗਰ ਛਕ ਕੇ ਬਾਹਰ ਆਏ ਸੀਗੇ ਅਤੇ ਬਾਹਰ ਆ ਕੇ ਦੇਖਿਆ ਵੀ ਇੱਥੇ ਇੱਕ ਆਹ ਬੋਰਡ ਲੱਗਿਆ ਪਿਆ, ਇਹ ਦੱਸਿਆ ਕਿ ਸੰਤ ਈਸ਼ਰ ਸਿੰਘ ਜੀ ਮੈਮੋਰੀਅਲ ਹਸਪਤਾਲ ਬਾਰੇ, ਇਹ ਉਹਦੇ ਬਾਰੇ ਆਪਣੇ ਇੱਕ ਬੋਰਡ ਲਗਾਇਆ ਹੋਇਆ ਅਤੇ ਇੱਕ ਇਹਨਾਂ ਦੇ ਨਾਂ 'ਤੇ ਇੱਕ ਤੇ ਹੋਸਪਿਟਲ ਵੀ ਬਣਿਆ ਹੋਇਆ ਅਤੇ ਉੱਥੇ ਸਾਰੇ ਇਲਾਜ ਕੀਤੇ ਜਾਂਦੇ ਆ ਅਤੇ ਇਹ ਡਾਕਟਰ ਇੱਥੇ ਅਵੇਲੇਬਲ ਹੈਗੇ ਨੇ। ਠੀਕ ਹੈ ਜੀ। ਜੇ ਤੁਸੀਂ ਵੀ ਕਿਸੇ ਨੇ ਇੱਥੇ ਕੋਈ ਇਲਾਜ ਕਰਵਾਉਣਾ ਹੋਵੇ ਤਾਂ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ ਬੋਰਡ 'ਤੇ ਸਾਰਾ, ਇਹ ਸਾਰੇ ਇੱਥੇ ਇਲਾਜ ਇੱਥੇ ਕੀਤੇ ਜਾਂਦੇ ਜੇ ਇਸ ਹੋਸਪਿਟਲ ਦੇ ਵਿੱਚ। ਠੀਕ ਹੈ ਜੀ। ਹਰ ਤਰ੍ਹਾਂ ਦੇ ਡਾਕਟਰ ਨੇ ਇੱਥੇ, ਅੱਖਾਂ ਦਾ, ਦੰਦਾਂ ਦਾ, ਨੱਕ ਦੇ, ਗਲੇ ਦੇ, ਸਾਰੇ ਡਾਕਟਰ ਇੱਥੇ ਮਿਲਦੇ ਆ ਜੀ ਉਹਨਾਂ ਕੋਲ। ਠੀਕ ਹੈ ਜੀ। ਸੋ ਤੁਸੀਂ ਕਿਸੇ ਨੇ ਵੀ ਇਲਾਜ ਕਰਵਾਉਣਾ ਇੱਥੇ ਆ ਕੇ ਕਰਵਾ ਸਕਦੇ ਹੋ। ਸੋ ਹੁਣ ਆਪਾਂ ਚੱਲਦੇ ਹਾਂ ਇੱਧਰ ਨੂੰ ਅਤੇ ਇਹ ਲੰਗਰ ਹਾਲ ਸੀਗਾ ਪਿੱਛੇ ਸਾਰਾ। ਠੀਕ ਹੈ ਜੀ। ਇੱਧਰੋਂ ਆਪਾਂ ਆਏ ਸੀਗੇ ਅਤੇ ਇੱਧਰਲੇ ਪਾਸੇ ਬਾਥਰੂਮ ਵਗੈਰਾ ਬਣੇ ਹੋਏ ਨੇ। ਸੋ ਬਾਈ ਆਪਾਂ ਦਰਸ਼ਨ ਦੀਦਾਰੇ ਵੀ ਕਰੇ ਆਏ ਅਤੇ ਮੱਥਾ ਵੀ ਟੇਕ ਲਿਆ ਸੀਗਾ, ਲੰਗਰ ਵੀ ਛਕ ਆਏ ਹਾਂ। ਦਰਸ਼ਨ ਦੀਦਾਰੇ ਆਪਾਂ ਨੂੰ ਸਾਰੇ ਸੋਹਣੇ ਹੋ ਗਏ। ਗੁਰਦੁਆਰਾ ਸਾਹਿਬ ਨੂੰ ਆਪਣਾ ਆਲੇ ਦੁਆਲੇ ਤੋਂ ਦੇਖ ਵੀ ਲਿਆ ਚੰਗੀ ਤਰ੍ਹਾਂ। ਠੀਕ ਹੈ ਜੀ। ਅਤੇ ਸੋਹਣਾ ਬਣਿਆ ਦਰਬਾਰ ਸਾਹਿਬ ਆ, ਆਲੇ ਦੁਆਲੇ ਨੂੰ ਕਾਫੀ ਖੁੱਲ੍ਹੀ ਜਗ੍ਹਾ ਹੈ ਅਤੇ ਦਰਸ਼ਨ ਦੀਦਾਰੇ ਵੀ ਆਪਾਂ ਨੂੰ ਵਧੀਆ ਹੋਏ ਨੇ ਜੀ। ਅੰਦਰ ਕੀਰਤਨ ਚੱਲ ਰਿਹਾ ਸੀਗਾ ਅਤੇ ਇੱਧਰਲੇ ਪਾਸੇ ਬਣਿਆ ਜੀ ਸਰੋਵਰ ਸਾਹਿਬ, ਪਰ ਇੱਕ ਬੋਰਡ ਲੱਗਿਆ ਹੋਇਆ, ਸਮੂਹ ਸੰਗਤ ਦੇ ਚਰਨਾਂ ਵਿੱਚ ਬੇਨਤੀ ਕੀਤੀ ਬੇਨਤੀ ਹੈ ਕਿ ਸਰੋਵਰ ਦੀ ਸਫਾਈ ਹੋ ਰਹੀ ਹੈ, ਕਿਰਪਾ ਕਰਕੇ ਸਰੋਵਰ ਉੱਪਰ ਵੱਲ ਨਾ ਜਾਇਓ। ਠੀਕ ਹੈ ਜੀ, ਆਪਾਂ ਸਰੋਵਰ ਵੱਲ ਨਹੀਂ ਚੱਲਦੇ ਅਤੇ ਆਪਾਂ ਸਾਹਮਣੇ ਨੂੰ ਚੱਲਦੇ ਹਾਂ। ਪੂਨਮ, ਚੱਲੀਏ ਆਪਾਂ ਇੱਧਰ ਨੂੰ, ਘਰ ਨੂੰ ਚੱਲੀਏ ਹੁਣ, ਲੇਟ ਹੋ ਰਹੇ ਹਾਂ।
ਚਲੋ, ਹੋਰ ਕਿੱਥੇ ਜਾਣਾ?
ਹਨੇਰਾ ਕਾਫੀ ਜ਼ਿਆਦਾ ਹੋ ਗਿਆ। ਵੈਸੇ ਰਾਤ ਨੂੰ ਆਉਣ ਦਾ ਵੀ ਇੱਕ ਆਪਣਾ ਅਲੱਗ ਹੀ ਆਨੰਦ ਹੁੰਦਾ ਨਾ।
ਸੋਹਣਾ ਲੱਗ ਰਿਹਾ।
ਸੋਹਣਾ ਲੱਗ ਰਿਹਾ, ਦੇਖੋ ਦਰਬਾਰ ਸਾਹਿਬ ਸਾਰੇ ਪਾਸੇ ਤੋਂ ਐਨ ਪੂਰਾ ਸੋਹਣਾ ਲੱਗ ਰਿਹਾ, ਰੌਣਕ ਵੀ ਪੂਰੀ ਹੈ। ਠੀਕ ਹੈ, ਪਰ ਟਾਈਮ ਜ਼ਿਆਦਾ ਹੋ ਗਿਆ, ਹੁਣ ਆਪਾਂ ਨੂੰ ਜਾਣਾ ਚਾਹੀਦਾ। ਸੋ ਇਸ ਤਰ੍ਹਾਂ ਦੇ ਆਪਾਂ ਹੋਰ ਵੀ ਇਤਿਹਾਸਕ ਥਾਵਾਂ 'ਤੇ ਤੁਹਾਨੂੰ ਦਰਸ਼ਨ ਕਰਵਾਉਂਦੇ ਰਵਾਂਗੇ ਜੀ। ਠੀਕ ਹੈ ਜੀ। ਤੁਸੀਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿੱਦਾਂ ਲੱਗਦੀ ਆ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।